ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my another vlog. ਕੰਮ ਵਗੈਰਾ ਅੱਜ ਮੇਰਾ ਸਾਰਾ ਖਤਮ ਹੋ ਗਿਆ ਤੇ ਟਾਈਮ ਵੀ ਅੱਜ 10 ਕੁ ਵਜੇ ਆ ਤੇ ਬਲੂੰਗੜੇ ਜੇ ਹੈ ਨਹੀਂ ਗੇ ਅੱਜ, ਕਿਉਂਕਿ ਉਹ ਕੱਲ੍ਹ ਦੇ ਭੂਆ ਕੇ ਘਰੇ ਆ, ਉਹ ਵਾਲੇ ਘਰੇ ਉੱਧਰ ਗਏ ਵੇ ਆ। ਤੇ ਬਸ ਕੰਮ ਵਗੈਰਾ ਮੈਂ ਖਤਮ ਕਰ ਲਿਆ, ਕੋਠੇ ਤੇ ਆਈ ਸੀਗੀ ਕੱਪੜੇ ਸੁੱਕਣੇ ਪਾਉਣ ਲਈ, ਕੱਪੜੇ ਸੁੱਕਣੇ ਪਾ ਦਿੰਦੇ ਆ। ਤੇ ਮੰਮੀ ਦਾ ਵੀ ਕੰਮ ਖਤਮ ਹੋ ਗਿਆ, ਮੰਮਾ ਵੀ ਗਏ ਹੋਏ ਆ ਸੇਵਾ ਤੇ, ਕਿਉਂਕਿ ਆਪਣੇ ਲਾਇਆ ਵਾ ਅੱਜ dudh da langar, ਕਿਉਂਕਿ ਆਪਣੇ ਸ਼ਹੀਦੀ ਦਿਹਾੜੇ ਚੱਲਦੇ ਪਏ ਨਾ ਬਾਬਾ ਜੀ ਦੇ ਤੇ ਛੋਟੇ ਸਾਹਿਬਜ਼ਾਦਿਆਂ ਦੀ। ਦਾ ਆਵਾਜ਼ ਆ ਰਹੀ ਹੈ ਪਿੱਛੇ, ਉੱਥੇ ਲੱਗਿਆ ਵਾ ਮੇਨ ਰੋਡ ਤੇ, ਉਹ ਘਰ ਦੇ ਮਤਲਬ ਕਿ ਸਾਹਮਣੇ ਲੱਗਿਆ ਹੋਇਆ, ਮੇਰੀ ਫਰੈਂਡ ਦਾ ਘਰ ਆ, ਉੱਥੇ ਲੱਗਿਆ ਆ। ਮੰਮਾ ਗਏ ਆ ਬਸ ਕੰਮ ਖਤਮ ਕਰਕੇ ਹੁਣੇ ਉੱਥੇ ਸੇਵਾ ਤੇ। ਬਸ ਮੈਂ ਕੱਪੜੇ ਸੁੱਕਣੇ ਪਾਉਂਦੀ ਹਾਂ, ਫਿਰ ਚੱਲਦੀ ਹਾਂ ਨੀਚੇ। ਤੇ ਕੰਮ ਵਗੈਰਾ ਅੱਜ ਮੇਰਾ ਹੋ ਗਿਆ ਖਤਮ ਤੇ ਬਸ ਸੂਟ ਦੀਆਂ ਤਰਪਾਈਆਂ ਕਰਨੀਆਂ ਵਾ, ਦੋ ਕਮੀਜ਼ ਪਏ ਆ, ਬਸ ਉਹ ਕਰਦੀ ਹਾਂ ਜਾ ਕੇ, ਠਹਿਰ ਕੇ ਬਣਾ ਲਾਂਗੇ ਚਾਹ। ਹਾਂਜੀ, ਕੱਪੜੇ ਪਾਤੇ ਸੁੱਕਣੇ, ਹੁਣ ਚੱਲਦੇ ਆ ਨੀਚੇ। ਹੁਣ ਚੱਲ ਕੇ ਬਸ ਮੈਂ ਬੈਠਦੀ ਹਾਂ ਕੰਬਲ ਦੇ ਵਿੱਚ ਬੈਠ ਜਾਂਦੀ ਹਾਂ ਜਾ ਕੇ। ਕੰਮ ਤਾਂ ਸਾਰਾ ਖਤਮ ਹੋ ਹੀ ਗਿਆ, ਹੁਣ ਕੋਈ ਕੁਛ ਹੈ ਤਾਂ ਹੈ ਨਹੀਂ ਕਰਨ ਵਾਲਾ। ਹੁਣ ਬੈਠਦੀ ਹਾਂ ਕੰਬਲ ਦੇ ਵਿੱਚ, ਠਹਿਰ ਕੇ ਜੇ ਬਣਾਉਂਗੀ ਚਾਹ ਤਾਂ ਹਜੇ। ਮੰਮੀ ਨੇ ਕਿਹਾ ਸੀ ਮੈਂ ਵੀ ਚੱਲ ਵੜਦੀ ਆ, ਮੈਂ ਵੀ। ਮੰਮੀ ਕਹਿੰਦੀ ਰਹਿਣ ਦੇ, ਮੰਮੀ ਕਹਿੰਦੀ ਮੈਂ ਜਾ ਆਉਂਦੀ ਆ।
ਦਿੱਤੀ ਹੋਵੇਗੀ ਫਤਿਹ।
ਹਾਂਜੀ, ਸਮਾਪਤੀ ਹੋ ਗਈ ਆਪਣੇ ਇੱਥੇ ਲੰਗਰ ਦੀ ਸਾਰੀ ਤੇ ਹੁਣ ਚੱਲਦੇ ਆ ਅੰਦਰ।
ਹਾਂਜੀ, ਸੇਵਾ ਤੋਂ ਆ ਗਏ ਸੀ ਵਾਪਸ। ਪਹਿਲਾਂ ਮੈਂ ਜਾਣਾ ਨਹੀਂ ਸੀਗਾ, ਬਟ ਜਦੋਂ ਮੰਮਾ ਦੁਬਾਰਾ ਆਏ, ਕਿਉਂਕਿ ਫਰੈਂਡ ਦੇ ਵੀ ਮੰਮੀ ਆਏ ਸੀ ਘਰ ਅੱਜ, ਕੁਛ ਕੰਮ ਜਾਣਾ ਸੀ ਉਹਨਾਂ ਨੇ ਡਾਕਟਰ ਦੇ, ਅਤੇ ਮੰਮਾ ਗਏ ਸੀਗੇ ਨਾਲ। ਅਤੇ ਫਿਰ ਜਦੋਂ ਮੰਮਾ ਨੇ ਵਾਪਸ ਜਾਣਾ ਸੀ ਸੇਵਾ 'ਤੇ, ਫਿਰ ਮੰਮਾ ਨੂੰ ਕਿਹਾ ਕਿ ਮੈਂ ਵੀ ਜਾਣਾ ਵਾ, ਮੈਂ ਵੀ ਚੱਲਣਾ, ਅਤੇ ਮੰਮਾ ਕਹਿੰਦੇ ਚਲੋ। ਫਿਰ ਗਏ ਸੀ, ਸੇਵਾ ਕੀਤੀ ਵਾਧੂ ਸਾਰੀ, ਅਤੇ ਫਿਰ ਬਸ ਹੁਣ ਸਮਾਪਤੀ ਹੋ ਗਈ ਸੀ ਅਤੇ ਹੁਣ ਆ ਗਏ ਸੀ ਘਰ। ਮੈਂ ਕਰਨ ਲੱਗੀ ਸੀ ਸੂਟ ਦੀ ਤਰਪਾਈ ਅਤੇ ਦੇਖੋ ਮੇਰੇ ਸੂਈ ਵੱਜ ਗਈ, ਬਲੱਡ ਨਿਕਲਿਆ। ਇੱਕਦਮ ਹੀ ਮੈਂ ਬਸ ਇੱਥੋਂ ਚੱਕਣ ਲੱਗੀ ਸੀਗੀ ਸੂਟ ਅਤੇ ਉਹ ਇੱਕੋ ਦਮ ਹੀ ਵੱਜੀ, ਪਤਾ ਹੀ ਨਹੀਂ ਲੱਗਿਆ। ਹੁਣ ਬਸ ਸੂਟ ਦੀ ਤਰਪਾਈ ਕਰਦੀ ਹਾਂ। ਹਾਂਜੀ, ਮੈਂ ਆ ਗਈ ਸੀ ਕਿਚਨ ਦੇ ਵਿੱਚ ਡਿਨਰ ਦੀ ਤਿਆਰੀ ਕਰਨ ਲਈ ਅਤੇ ਅੱਜ ਮੈਂ ਬਣਾਉਣ ਲੱਗੀ ਹਾਂ ਮੂਲੀਆਂ ਅਤੇ ਮੇਥੀ ਦੀ ਸਬਜ਼ੀ ਮੰਮੀ ਲਈ, ਅਤੇ ਆਪਦੇ ਲਈ ਅਸੀਂ ਬਣਾਵਾਂਗੇ, ਮਤਲਬ ਕਿ ਮੈਂ ਬਣਾਉਂਗੀ ਸਾਡੇ ਲਈ ਆਲੂ, ਮੂਲੀਆਂ ਅਤੇ ਮੇਥੀ ਦੀ ਸਬਜ਼ੀ। ਸਾਡੇ ਲਈ ਸਬਜ਼ੀ ਦੇ ਵਿੱਚ ਪੈਣਗੇ ਆਲੂ, ਮੰਮੀ ਦੀ ਬਣਾਉਂਗੀ ਬਿਨਾਂ ਆਲੂ ਤੋਂ। ਤੇਲ ਤਾਂ ਪਾ ਲਿਆ, ਬਸ ਜੀਰਾ ਪਾਉਂਦੀ ਹਾਂ। ਇਸ ਤੋਂ ਬਾਅਦ ਸਾਰਾ ਕੁਛ ਮੈਂ ਤਿਆਰ ਕਰਕੇ ਰੱਖ ਹੀ ਲਿਆ ਸੀਗਾ, ਸਾਰਾ ਕੁਛ ਤਿਆਰ ਕੀਤਾ ਪਿਆ, ਬਸ ਤੜਕਾ ਹੀ ਲਗਾਉਣਾ। ਆਟਾ ਅੱਜ ਪਤਾ ਨਹੀਂ, ਮੈਂ ਚੈੱਕ ਨਹੀਂ ਕੀਤਾ, ਦੇਖਦੀ ਹਾਂ ਪਿਆ ਵਾ ਕਿ ਗੁੰਨਣਾ ਪਊਗਾ। ਕੱਲ੍ਹ ਮੈਂ ਜਾ ਰਹੀ ਹਾਂ ਆਪਦੇ ਨਾਨਕੇ, 3-4 ਦਿਨ ਲਈ ਜਾਊਂਗੀ। ਦੇਖਦੀ ਹਾਂ, ਜਾਂ ਤਾਂ ਫਿਰ ਜੇ ਮੰਮਾ ਨੇ ਸਟੇਅ ਕਰਨੀ ਹੋਈ ਇੱਕ ਰਾਤ ਉੱਥੇ ਹੈ ਨਾ, ਫਿਰ ਮੈਂ ਵਾਪਸ ਆ ਜਾਊਂਗੀ ਜਲਦੀ, ਮਤਲਬ ਫਿਰ ਮੈਂ ਸੰਡੇ ਤੱਕ ਵਾਪਸ ਆ ਜਾਊਂਗੀ। ਅਗਰ ਮੰਮਾ ਨੇ ਰੁਕਣਾ ਹੋਇਆ ਰਾਤ ਉੱਥੇ, ਫਿਰ ਮੰਮਾ ਸੰਡੇ ਚਲੇ ਜਾਣਗੇ ਅਤੇ ਮੈਂ ਵਾਪਸ ਆ ਜਾਊਂਗੀ। ਫਿਰ ਮੰਮਾ ਉੱਥੇ ਰਹਿ ਪੈਣਗੇ ਇੱਕ ਅੱਧੀ ਰਾਤ, ਇੱਕ ਦੋ ਰਾਤਾਂ ਲਾ ਕੇ, ਜਦੋਂ ਵੀ ਫਿਰ ਮੰਮਾ ਨੇ ਵਾਪਸ ਆਉਣਾ ਹੋਇਆ, ਮੰਮਾ ਆ ਜਾਣਗੇ ਆਪੇ, ਅਤੇ ਬਟ ਮੈਂ ਆ ਜਾਊਂਗੀ ਫਿਰ ਸੰਡੇ ਤੱਕ ਵਾਪਸ। ਅਤੇ ਕੱਲ੍ਹ ਜਾ ਰਹੇ ਹਾਂ, ਕੱਲ੍ਹ ਮੰਮਾ ਹੀ ਜਾ ਰਹੇ ਆ ਨਾਲ। ਮੰਮਾ ਕਹਿੰਦੇ ਸੀ ਮੈਂ ਹੀ ਛੱਡ ਆਊਂਗੀ, ਵੈਸੇ ਮੈਂ ਇਕੱਲੀ ਵੀ ਚਲੀ ਜਾਂਦੀ ਹੁੰਦੀ ਹਾਂ, ਬਟ ਮੰਮੀ ਕਹਿੰਦੇ ਸੀਗੇ, ਮੈਂ ਹੀ ਕਿਹਾ ਸੀ, ਮੈਂ ਕਿਹਾ ਤੁਸੀਂ ਨਾਲ ਚੱਲ ਵੜੋ ਚੱਲ, ਅਤੇ ਮੈਂ ਕਿਹਾ ਨਾਲੇ ਮਾਸੀ ਉਹਨਾਂ ਨੂੰ ਮਿਲ ਆਇਓ ਤੁਸੀਂ। ਅਤੇ ਹੁਣ ਜਾਵਾਂਗੇ ਕੱਲ੍ਹ ਨਾਨੀ ਕੋਲ, ਮਾਸੀ ਉਹਨਾਂ ਨੂੰ ਮਿਲਣ। ਘਰ ਸਾਡੇ ਅਗਰ ਇੱਕ ਜਣਾ ਵੀ ਨਾ ਹੋਵੇ ਨਾ, ਤਾਂ ਘਰੇ ਬਿਲਕੁਲ ਸ਼ਾਂਤੀ ਆ ਜਾਂਦੀ ਹੈ। ਹੁਣ ਜਿਵੇਂ ਵੱਡਾ ਭਰਾ ਗਿਆ ਹੋਇਆ ਸਰਹੰਦ, ਤਾਂ ਘਰੇ ਬਿਲਕੁਲ ਸ਼ਾਂਤੀ ਸ਼ਾਂਤੀ ਜਿਹੀ ਰਹਿੰਦੀ ਹੈ, ਜਮਾਂ ਨਹੀਂ ਰੌਲਾ ਪੈਂਦਾ। ਅਤੇ ਜੇ ਹੁਣ ਸਾਰੇ ਜਾਣੇ ਘਰੇ ਹੋਈਏ, ਫਿਰ ਤਾਂ ਇੰਨਾ ਰੌਲਾ ਪੈਂਦਾ ਨਾ ਸਾਡੇ ਘਰੇ, ਸਵੇਰੇ ਸ਼ਾਮ ਬਹੁਤ ਰੌਲਾ ਪੈਂਦਾ। ਹੁਣ ਜਦੋਂ ਆਹੀ ਵਾਲੇ ਜੂਨ ਮਹੀਨੇ ਦੇ ਵਿੱਚ, ਜਦੋਂ ਆਹ ਮਤਲਬ ਕਿ ਇਸੇ ਸਾਲ ਮੈਂ ਛੁੱਟੀਆਂ ਦੇ ਵਿੱਚ ਗਈ ਹੋਈ ਸੀਗੀ ਨਾਨਕੇ, ਕਿਉਂਕਿ ਮਾਸੀ ਹੋਣੀ ਦੇ ਬੱਚੇ ਸਾਰੇ ਜਣੇ ਆਏ ਹੋਏ ਸੀਗੇ, ਉਦੋਂ ਮੈਂ ਇੱਕ ਮਹੀਨਾ ਲਾ ਕੇ ਆਈ ਹਾਂ ਉੱਥੇ, ਅਤੇ ਉਦੋਂ ਇੱਥੇ ਘਰ ਵਿੱਚ ਬਿਲਕੁਲ ਸ਼ਾਂਤੀ ਸੀਗੀ। ਮੈਨੂੰ ਕਹੀ ਜਾਣ, ਕਹਿਣਾ ਹਾਂ ਹਾਂ ਵਧੀਆ ਵਾ ਤੂੰ ਗਈ ਆ ਉੱਥੇ, ਘਰੇ ਬਿਲਕੁਲ ਸ਼ਾਂਤੀ ਸ਼ਾਂਤੀ ਹੋਈ ਪਈ ਆ, ਜਮਾਂ ਨਹੀਂ ਅਸੀਂ ਲੜਦੇ ਗੇ ਘਰੇ। ਅਤੇ ਹੁਣ ਵੱਡਾ ਭਰਾ ਹੈ ਨਹੀਂ ਗਾ, ਹੁਣ ਵੀ ਸ਼ਾਂਤੀ ਹੋਈ ਆ ਘਰੇ ਜਮਾਂ। ਘਰੇ ਇੱਕ ਜਣਾ ਵੀ ਨਾ ਹੋਵੇ ਨਾ, ਤਾਂ ਘਰ ਖਾਲੀ ਖਾਲੀ ਲੱਗਣ ਲੱਗ ਜਾਂਦਾ ਬਿਲਕੁਲ।
ਹੁਣ ਮੇਬੀ ਆ ਜਾਊਗਾ ਸ਼ਾਇਦ ਕੱਲ੍ਹ ਆਵੇ, ਬਾਕੀ ਦੇਖੋ। ਇਹ ਦੇਖਦੇ ਕਿੰਨੇ ਵਜੇ ਆਉਂਦੇ ਕੱਲ੍ਹ। ਅਸੀਂ ਤਾਂ ਚਲੇ ਜਾਵਾਂਗੇ ਉੱਧਰ, ਮੇਬੀ ਕੱਲ੍ਹ ਸ਼ਾਮ ਤੱਕ ਹੀ ਆਉਣਗੇ, ਬਟ ਫਿਰ ਉਦੋਂ ਨੂੰ ਮੰਮਾ ਵਾਪਸ ਆ ਜਾਣਗੇ। ਮੰਮੀ ਦੀ ਸਬਜ਼ੀ ਨੂੰ ਤਾਂ ਲੱਗ ਗਿਆ ਤੜਕਾ ਤੇ ਹੁਣ ਮੈਂ ਲਗਾਉਂਦੀ ਹਾਂ ਆਪਦੇ ਵਾਲੀ ਸਬਜ਼ੀ ਨੂੰ, ਮੂਲੀਆਂ, ਮੇਥੇ ਤੇ ਆਲੂ। ਮੰਮੀ ਦੀ ਸਬਜ਼ੀ 'ਚ ਨਾ ਮੇਥੇ ਥੋੜ੍ਹੇ ਲੱਗ ਗਏ, ਇਸ ਲਈ ਹੋਰ ਐਡ ਕਰ ਦਿੰਦੀ ਹਾਂ ਮੈਂ, ਕਿਉਂਕਿ ਮੰਮੀ ਦੀ ਤਾਂ ਇਕੱਲੀ ਮੂਲੀਆਂ ਦੀ ਸਬਜ਼ੀ ਸੀ ਨਾ, ਇਸ ਲਈ ਮੇਥੇ ਹੋਰ ਜ਼ਿਆਦਾ ਪਾ ਦਿੰਦੀ ਹਾਂ। ਪਹਿਲਾਂ ਮੈਨੂੰ ਲੱਗਿਆ ਸੀ ਬਹੁਤ ਹੋਣਗੇ, ਮੈਂ ਸੋਚਿਆ ਚਲੋ ਹੋਰ ਪਾ ਦਿੰਦੀ। ਹਾਂਜੀ, ਮੈਂ ਆਪਣੇ ਲਈ ਸਬਜ਼ੀ ਵੀ ਬਣਾ ਲਈ ਆ, ਇਹਨੂੰ ਵੀ ਤੜਕਾ ਲਗਾਤਾ ਤੇ ਆਟਾ ਮੈਂ ਚੈੱਕ ਕਰ ਲਿਆ, ਆਟਾ ਗੁੰਨਿਆ ਪਿਆ ਵਾ ਤੇ ਭਾਂਡੇ ਵੀ ਬਸ ਮੈਂ ਨਾਲ ਨਾਲ ਖੜ੍ਹੀ ਖੜ੍ਹੀ ਨੇ ਮਾਂਜਤੇ, ਥੋੜ੍ਹੇ ਜਿਹੇ ਸੀਗੇ। ਤੇ ਬਸ ਸਬਜ਼ੀ ਬਣਾ ਕੇ ਹੁਣ ਮੈਂ ਫ੍ਰੀ ਹਾਂ। ਹੁਣ ਜਾ ਕੇ ਬਸ ਇੱਕ ਕਮੀਜ਼ ਦੀ ਤਰਪਾਈ ਕਰਨੀ ਆ, ਉਹ ਕਰ ਦੂੰਗੀ, ਕਿਉਂਕਿ ਕੱਲ੍ਹ ਮੈਂ ਚਲੀ ਜਾਣਾ ਵਾ ਨਾਨਕੇ ਤੇ ਫਿਰ ਉਹ ਹੋਣਾ ਨਹੀਂ, ਫਿਰ ਪਿਆ ਰਹੂਗਾ 4 ਦਿਨ। ਤੇ ਬਸ ਅੱਜ ਕਰ ਦੂੰਗੀ ਹੁਣ, ਤੇ ਫਿਰ ਜਦੋਂ ਭਰਾ ਆ ਗਿਆ ਖੇਡ ਕੇ ਫਿਰ ਬਣਾ ਲਾਂਗੇ ਰੋਟੀ। ਤੇ ਅੱਜ ਦੇ ਵਲੌਗ ਨੂੰ ਵੀ ਮੈਂ ਕਰਦੀ ਹਾਂ ਇੱਥੇ ਖਤਮ। ਮਿਲਦੇ ਹਾਂ ਜੀ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। ਤੇ ਕੱਲ੍ਹ ਤੋਂ ਜਿਹੜਾ ਵਲੌਗ ਆ ਉਹ ਮੈਂ ਨਾਨਕੇ ਸ਼ੂਟ ਕਰੂੰਗੀ 4 ਦਿਨ। ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜੀ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। Bye bye.